ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਅੱਜ ਦੀ minni_kahani ਦੇ ਵਿੱਚ। ਸਰਕਾਰੀ ਸਕੂਲ। ਹਰਦੀਪ ਸਿੰਘ ਤਿਆਰ ਹੋ ਕੇ ਕਿਤੇ ਜਾਣ ਦੀ ਤਿਆਰੀ ਕਰ ਰਿਹਾ ਸੀ ਕਿ ਇੰਨੇ ਨੂੰ ਘਰ ਦੇ ਮੇਨ ਗੇਟ 'ਚੋਂ ਆਵਾਜ਼ ਆਈ, "ਘਰ ਕੋਈ ਹੈ?" "ਹਾਂ ਭਾਈ, ਸਾਰੇ ਘਰ ਹੀ ਨੇ, ਲੰਘ ਆਓ।" ਹਰਜੀਤ ਸਿੰਘ ਨੇ ਗੇਟ ਵੱਲ ਵੇਖਦਿਆਂ ਕਿਹਾ। ਪੈਂਟ ਕੋਟ ਪਾਈ ਦੋ ਖੂਬਸੂਰਤ ਲੜਕੀਆਂ ਤੇ ਇੱਕ ਨੌਜਵਾਨ ਹਰਜੀਤ ਸਿੰਘ ਦੇ ਕੋਲ ਆ ਗਏ। "ਜੀ, ਅਸੀਂ ਅਹਿਮਦਗੜ੍ਹ ਦੇ ਪ੍ਰਾਈਵੇਟ ਸਕੂਲ 'ਚ ਟੀਚਰ ਆਂ ਤੇ ਬੱਚਿਆਂ ਦੀ ਐਡਮਿਸ਼ਨ ਲਈ ਆਏ ਆਂ। ਤੁਹਾਡੇ ਘਰ ਕਿੰਨੇ ਬੱਚੇ ਨੇ ਤੇ ਕਿਹੜੇ ਸਕੂਲ 'ਚ ਪੜ੍ਹਦੇ ਨੇ?" ਮੈਡਮ ਨੇ ਘਰ ਵਿੱਚ ਨਜ਼ਰ ਮਾਰਦੇ ਹੋਏ ਪੁੱਛਿਆ। "ਦੋ ਨੇ ਭਾਈ, ਤੇ ਪਿੰਡ ਵਾਲੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਨੇ," ਹਰਜੀਤ ਸਿੰਘ ਨੇ ਉੱਤਰ ਦਿੱਤਾ। "ਇਸ ਵਾਰ ਬੱਚਿਆਂ ਨੂੰ ਸਾਡੇ ਸਕੂਲ ਵਿੱਚ ਲਗਾ ਦੇਵੋ। ਉੱਥੇ ਬੱਚਿਆਂ ਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਤੇ ਬੱਚਿਆਂ ਦਾ ਫਿਊਚਰ ਵੀ ਵਧੀਆ ਬਣੇਗਾ," ਦੂਸਰੀ ਮੈਡਮ ਨੇ ਆਪਣੇ ਸਕੂਲ ਦੀਆਂ ਵਿਸ਼ੇਸ਼ਤਾਵਾਂ ਗਿਣਾਉਂਦੇ ਹੋਏ ਕਿਹਾ। "ਠੀਕ ਐ ਭਾਈ, ਤੁਹਾਡਾ ਸਕੂਲ ਵੀ ਵਧੀਆ ਹੋਵੇਗਾ, ਪਰ ਹੁਣ ਸਰਕਾਰੀ ਸਕੂਲ ਵੀ ਕਿਸੇ ਗੱਲੋਂ ਘੱਟ ਨਹੀਂ। ਸਾਡੇ ਬੱਚੇ ਤਾਂ ਉੱਥੇ ਹੀ ਪੜ੍ਹਨਗੇ। ਨਾਲੇ ਹੈੱਡਮਾਸਟਰ ਸਾਹਿਬ ਮੇਰੇ ਮਿੱਤਰ ਨੇ, ਅੱਜ ਵੀ ਮੈਂ ਉਹਨਾਂ ਨਾਲ ਹੀ ਜਾਣਾ, ਉਹਨਾਂ ਨੂੰ ਹੀ ਉਡੀਕ ਰਿਹਾਂ।" ਇੰਨਾ ਕਹਿੰਦੇ ਹੋਏ ਹਰਜੀਤ ਸਿੰਘ ਨੇ ਅਜੇ ਆਪਣੀ ਗੱਲ ਪੂਰੀ ਹੀ ਕੀਤੀ ਸੀ ਕਿ ਇੰਨੇ ਨੂੰ ਹੈੱਡਮਾਸਟਰ ਸਾਹਿਬ ਵੀ ਬੂਹਾ ਲੰਘ ਆਏ। "ਸਤਿ ਸ੍ਰੀ ਅਕਾਲ ਜੀ।" ਮੈਡਮ ਨੇ ਹੈੱਡਮਾਸਟਰ ਸਾਹਿਬ ਵੱਲ ਵੇਖਦਿਆਂ ਕਿਹਾ। "ਮੈਡਮ ਤੁਸੀਂ?" "ਹਾਂਜੀ ਸਰ।" ਹੈੱਡਮਾਸਟਰ ਸਾਹਿਬ ਨੂੰ ਪ੍ਰਾਈਵੇਟ ਸਕੂਲ ਵਾਲੇ ਅਧਿਆਪਕਾਂ ਨੇ ਪਹਿਚਾਣ ਲਿਆ। "ਤੁਸੀਂ ਇਹਨਾਂ ਨੂੰ ਜਾਣਦੇ ਓ?" ਹਰਜੀਤ ਨੇ ਹੈਰਾਨ ਹੁੰਦਿਆਂ ਪੁੱਛਿਆ। "ਹਾਂਜੀ, ਇਹ ਗੁਰਬਾਜ਼ ਸਰ ਨੇ, ਇਹਨਾਂ ਦੇ ਬੱਚੇ ਵੀ ਸਾਡੇ ਸਕੂਲ 'ਚ ਹੀ ਪੜ੍ਹਦੇ ਨੇ," ਪ੍ਰਾਈਵੇਟ ਅਧਿਆਪਕ ਨੇ ਖੁਸ਼ ਹੁੰਦਿਆਂ ਦੱਸਿਆ। "ਸਰਕਾਰੀ ਮਾਸਟਰ ਦੇ ਬੱਚੇ ਪ੍ਰਾਈਵੇਟ ਸਕੂਲ 'ਚ?" ਹਰਜੀਤ ਦੇ ਮੂੰਹੋਂ ਆਪ ਮੁਹਾਰੇ ਹੀ ਨਿਕਲ ਗਿਆ। "ਨਹੀਂ ਜੀ, ਕੇਵਲ ਟੀਚਰ ਹੀ ਨਹੀਂ, ਸਗੋਂ ਸ਼ਹਿਰ ਦੇ ਲਗਭਗ ਸਾਰੇ ਸਰਕਾਰੀ ਅਫ਼ਸਰਾਂ ਦੇ ਬੱਚੇ ਸਾਡੇ ਸਕੂਲ 'ਚ ਹੀ ਆਉਂਦੇ ਨੇ," ਮੈਡਮ ਨੇ ਉੱਤਰ ਦਿੱਤਾ। "ਮਾਸਟਰ ਜੀ, ਸਰਕਾਰੀ ਸਕੂਲ ਵਿੱਚ ਕਿਹੜੀ ਘਾਟ ਐ?" ਹਰਜੀਤ ਨੇ ਹੈੱਡਮਾਸਟਰ ਸਾਹਿਬ ਵੱਲ ਹੈਰਾਨੀ ਪ੍ਰਗਟ ਕਰਦਿਆਂ ਪੁੱਛਿਆ। "ਜੀ, ਕੋਈ ਨਹੀਂ," ਹੈੱਡਮਾਸਟਰ ਸਾਹਿਬ ਨੇ ਜਵਾਬ ਦਿੱਤਾ। "ਕੋਈ ਘਾਟ ਤਾਂ ਹੋਵੇਗੀ, ਜਿਹੜਾ ਸਰਕਾਰੀ ਮੁਲਾਜ਼ਮ ਆਪਣੇ ਬੱਚੇ ਸਰਕਾਰੀ ਸਕੂਲ 'ਚ ਨਹੀਂ ਪੜ੍ਹਾ ਸਕਦੇ," ਹਰਜੀਤ ਸਿੰਘ ਨੇ ਡੂੰਘੀ ਸੋਚ ਸੋਚਦਿਆਂ ਕਿਹਾ। ਹਰਜੀਤ ਸਿੰਘ ਦੀ ਗੱਲ ਸੁਣ ਕੇ ਕਿਸੇ ਨੂੰ ਕੋਈ ਜਵਾਬ ਨਾ ਆਇਆ ਤੇ ਸਭ ਨੇ ਨੀਵੀਆਂ ਪਾ ਲਈਆਂ।
ਕਹਾਣੀ ਲਿਖਣ ਵਾਲੇ ਨੇ ਜੀ ਸੰਦੀਪ ਸਿੰਘ ਮੋਮਨਾਬਾਦੀ। ਤੁਹਾਨੂੰ ਸਾਡੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਜ਼ਰੂਰ ਦੱਸਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਕਹਾਣੀ ਵਧੀਆ ਲੱਗੀ ਤਾਂ ਇਸ ਕਹਾਣੀ ਨੂੰ ਕਿਰਪਾ ਕਰਕੇ ਅੱਗੇ ਵੀ ਸ਼ੇਅਰ ਕਰਨਾ ਜੀ। ਧੰਨਵਾਦ।